ਅਗਸਤ 2007 ਨੂੰ ਰਾਏ ਸਿੱਖ ਭਾਈਚਾਰਾ ਐਸਸੀ ਵਿੱਚ ਸ਼ਾਮਲ ਹੋਇਆ ਸੀ। ਇਹ 30 ਅਗਸਤ ਦਾ ਦਿਨ ਰਾਏ ਸਿੱਖ ਬਰਾਦਰੀ ਵੱਲੋਂ ਹਰ ਸਾਲ ਸਮਾਜ ਸੁਧਾਰ ਸਭਾ ਵੱਲੋਂ ਜਿਹੜਾ ਉਹ ਮਨਾਇਆ ਜਾਂਦਾ। ਅੱਜ ਅਸੀਂ ਉਸੇ ਸੰਬੰਧ ਵਿੱਚ ਹੀ ਜਿਹੜਾ ਉਹ ਦਿਨ ਮਨਾਉਣ ਲਈ ਇੱਥੇ ਮਾਤਾ ਨਹਿਰਾਂ ਵਾਲੀ ਦੇ ਮੰਦਿਰ ਤੇ ਜਿਹੜਾ ਅੱਜ ਇਹ ਵੱਡਾ ਇਕੱਠ ਕਰਕੇ ਉਹ ਇੱਕ ਤਾਂ ਦਿਨ ਮਨਾਇਆ, ਇੱਕ ਆਪਣੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਲੋਕਾਂ ਨੂੰ ਜਾਗਰੂਕ ਕੀਤਾ ਹੈ। ਔਰ ਨਾਲ ਹੀ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸੀਟਾਂ ਰਿਜ਼ਰਵੇਸ਼ਨ ਦਾ ਮਸਲਾ ਹੈ ਸਾਡਾ ਗੁਰੂ ਸਾਹਿਬ ਫਾਜ਼ਿਲਕਾ ਜਲਾਲਾਬਾਦ ਦਾ, ਇਸੇ ਤਰ੍ਹਾਂ ਨੌਕਰੀਆਂ ਜਿਹੜੀਆਂ 'ਚ ਸਾਨੂੰ 25% ਦਿੱਤਾ ਜਾ ਰਿਹਾ, ਸਾਡੀ ਆਬਾਦੀ ਅਨੁਸੂਚਿਤ ਜਾਤੀ ਦੀ ਜਿਹੜੀ ਪੰਜਾਬ ਦੇ ਅੰਦਰ ਉਹ 34% ਹੈ, ਉਹ ਜਿਹੜਾ 9% ਸਾਡਾ ਹੱਕ ਮਾਰਿਆ ਹੈ, ਉਹਦੇ ਸਰਕਾਰ ਤੋਂ ਮੰਗ ਕਰਨ ਲਈ ਵੀ ਅਸੀਂ ਅੱਜ ਮੰਗ ਕੀਤੀ ਹੈ ਕਿ ਸਾਡਾ ਜਿਹੜਾ ਨੌਕਰੀਆਂ ਵਿੱਚ ਜਿਹੜਾ 34% ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਵੇਂ ਸਾਡਾ ਰਾਏ ਸਿੱਖ ਭਲਾਈ ਬੋਰਡ ਹੈ, ਉਹ ਜਿਹੜਾ ਬਣਾ ਕੇ ਉਹਨੂੰ ਕੋਈ ਵਿੱਤੀ ਪਾਵਰਾਂ ਨਹੀਂ ਹੈਗੀਆਂ, ਉਸ ਰਾਏ ਸਿੱਖ ਭਲਾਈ ਬੋਰਡ ਨੂੰ ਦੁਬਾਰਾ ਉਹਦਾ ਗਠਨ ਕਰਕੇ ਸਾਡਾ ਜਿਹੜਾ ਲੋਕਾਂ ਦੀ ਭਲਾਈ ਲਈ ਉਹਦਾ ਗਠਨ ਕਰਕੇ ਦੁਬਾਰਾ ਤੋਂ ਜਿਹੜਾ ਉਹਨੂੰ ਸ਼ਕਤੀਆਂ ਦੇ, ਵਿੱਤੀ ਸ਼ਕਤੀ ਦੇ ਕੇ ਉਹਦਾ ਗਠਨ ਕੀਤਾ ਜਾਵੇ, ਉਹਦੇ ਸੰਬੰਧ ਵਿੱਚ ਵੀ। ਔਰ ਸਾਡੇ ਸਾਰੇ ਬਰਾਦਰੀ ਦੇ ਉੱਚ ਆਗੂ ਅੱਜ ਇੱਥੇ, ਜਿਹਦੇ ਵਿੱਚ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਜੀ, ਸਾਡੇ ਸਾਬਕਾ ਐਮਐਲਏ ਜਿਹੜੇ ਤਿੰਨ ਵਾਰੀ ਰਹੇ ਨੇ ਮਹਿਤਾਬ ਸਿੰਘ ਜੀ, ਨਰਿੰਦਰਪਾਲ ਸਵਣਾ ਜੀ, ਸਾਬਕਾ ਐਮਪੀ ਮੋਹਨ ਸਿੰਘ ਫਲੀਆਂਵਾਲਾ ਜੀ ਅਤੇ ਹੋਰ ਜਿਹੜੇ ਚੇਅਰਮੈਨ ਤੇ ਹੋਰ ਸਾਰੇ ਸਾਡੇ ਜਗੀਰ ਸਿੰਘ ਜੀ ਜਨਰਲ ਸਕੱਤਰ, ਛਿੰਦਰ ਸਿੰਘ ਜੀ ਕੈਸ਼ੀਅਰ, ਜੋਗਿੰਦਰ ਭੋਲਾ ਜੀ ਸਾਡੇ ਪ੍ਰੈਸ ਸਕੱਤਰ, ਕਰਨੈਲ ਸਿੰਘ ਜੀ ਕੋਟੇ ਕਲੀ, ਚੇਅਰਮੈਨ ਹਰਬੰਸ ਸਿੰਘ ਜੀ, ਬਲਵਿੰਦਰ ਸਿੰਘ ਜੀ ਸਰਪੰਚ ਮੱਤੜ ਅਤੇ ਹੋਰ ਇਹਨਾਂ ਦੀ ਅਗਵਾਈ ਵਿੱਚ ਅਸੀਂ ਜਿਹੜੇ ਇੱਕ ਕਮੇਟੀ ਬਣਾਈ ਹੋਈ ਹੈ, ਜਿਸ ਤਰ੍ਹਾਂ ਪੂਰਨ ਸਿੰਘ ਜੀ ਚੰਦਮਜੇਦੀਆ ਜੀ, ਉਹਨਾਂ ਦੇ ਨਾਲ ਜਿਹੜੇ ਸਾਡੇ ਨੰਬਰਦਾਰ ਬਲਕਾਰ ਸਿੰਘ ਜੀ ਤੇ ਹੋਰ ਜਿਹੜੇ ਸਾਡੇ ਸਾਥੀ, ਜਿਹੜੀ ਸਾਡੀ ਕਮੇਟੀ ਬਣੀ ਹੈ, ਉਹਨਾਂ ਨੇ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਮਿਹਨਤ ਕਰਕੇ ਇਸ ਇਕੱਠ ਨੂੰ ਵਧਾਉਣ ਵਿੱਚ ਜਿਹੜੀ ਮਿਹਨਤ ਕੀਤੀ ਹੈ ਔਰ ਲੰਗਰ ਪਾਣੀ ਦਾ ਜਿਹੜਾ ਇਸ ਕਮੇਟੀ ਨੇ ਪੂਰਾ ਅਰੇਂਜਮੈਂਟ ਕੀਤਾ ਹੈ। ਤੇ ਮੈਂ ਬਹੁਤ ਵਧਾਈ ਦਿੰਦਾ, ਸਾਰੇ ਧੰਨਵਾਦ ਕਰਦਾ ਉਹਨਾਂ ਸਾਰੇ ਆਗੂਆਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਬਰਾਦਰੀ ਨੂੰ ਜਿਹੜਾ ਜਾਗਰੂਕ ਕਰਨ ਲਈ ਆਪਣੇ ਵਿਚਾਰ ਪੇਸ਼ ਕੀਤੇ ਨੇ ਔਰ ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਮਿਹਨਤ ਕਰਕੇ ਇਸ ਕਮੇਟੀ ਵਿੱਚ ਲੰਗਰ ਪਾਣੀ ਦਾ ਸਾਰਾ ਅਰੇਂਜਮੈਂਟ ਕੀਤਾ ਹੈ। ਉਸ ਕਮੇਟੀ ਨੇ ਜਿਹੜਾ ਸਾਰੇ ਆਏ ਲੋਕਾਂ ਦਾ ਮਹਿਮਾਨਨਵਾਜ਼ੀ ਕੀਤੀ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਅੱਗੇ ਤੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਆਪਣੀਆਂ ਮੰਗਾਂ ਤੇ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਲਈ ਕੰਮ ਜਿਹੜਾ।
ਮੇਰਾ ਨਾਮ ਜਗਜੀਤ ਸਿੰਘ, ਜਨਰਲ ਸਕੱਤਰ ਪੰਜਾਬ ਸੁਧਾਰ ਸਭਾ। ਤੇ ਅੱਜ ਦਾ ਅਸੀਂ ਜੋ ਪੰਜਾਬ ਸੁਧਾਰ ਸਭਾ ਵੱਲੋਂ ਇੱਥੇ ਅਰੇਂਜਮੈਂਟ ਕੀਤਾ ਗਿਆ ਹੈ, ਉਹ ਸਾਡੀ ਬਰਾਦਰੀ ਦੇ ਵਿੱਚ ਜਿਹੜੀਆਂ ਕੁਰੀਤੀਆਂ, ਨਸ਼ਾ ਮੁਕਤ ਕਰਨਾ ਬਰਾਦਰੀ ਸਮਾਜ ਨੂੰ, ਨਾਲ ਹੀ ਦਹੇਜ ਦਾ ਜੀ ਜਿਹੜਾ ਦਾਜ ਮੰਗਣਾ, ਦਹੇਜ ਮੰਗਣਾ, ਉਹਦੇ ਜੋ ਸਾਡੇ ਝਗੜੇ ਹੋਣਾ, ਉਹਨਾਂ ਨੂੰ ਅੱਜ ਬਰਾਦਰੀ 'ਚ ਬੈਠ ਕੇ ਨਜਿੱਠਣਾ ਮਿਲ ਕੇ ਸਾਰਿਆਂ ਨੂੰ। ਤੇ ਹੋਰ ਸਾਡੇ ਜਿਵੇਂ ਜ਼ਮੀਨਾਂ 2007 ਦੀ ਪਾਲਿਸੀ ਸਰਕਾਰ ਨੇ ਤੋੜੀ ਹੋਈ ਹੈ, ਉਹਦੀ ਮੰਗ ਕੀਤੀ ਹੈ ਕਿ ਉਹਨੂੰ ਦੁਬਾਰਾ ਕੋਈ ਕਾਨੂੰਨ ਬਣਾ ਕੇ ਉਹਨੂੰ ਬਹਾਲ ਕੀਤਾ ਜਾਵੇ। ਸਾਡੇ ਜਿਹੜੇ ਜਿੰਨੇ ਵੀ ਕਿਸਾਨ ਗਰੀਬ ਨੇ, ਬਾਰਡਰਾਂ 'ਤੇ ਰਹਿੰਦੇ ਨੇ, ਤੇ ਉਹਨਾਂ ਨੂੰ ਜਿਹੜੀ ਉਹ ਜ਼ਮੀਨ ਦੁਬਾਰਾ ਦਿੱਤੀ ਜਾਵੇ। ਇਸ ਦੇ ਨਾਲ ਹੀ ਅਸੀਂ ਆਪਣੀ ਬਰਾਦਰੀ ਨੂੰ ਉੱਪਰ ਚੁੱਕਣ ਵਾਸਤੇ ਜਿਵੇਂ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾਉਣਾ ਤੇ ਉਹਨਾਂ ਦੀ ਪੜ੍ਹਾਈ ਦਾ ਅਰੇਂਜਮੈਂਟ ਕਰਨਾ, ਮਾਂ-ਬਾਪ ਨੂੰ ਕਹਿਣਾ ਕਿ ਉਹਨਾਂ ਦੀ ਪੜ੍ਹ ਲਿਖ ਕੇ ਨਸ਼ਾ ਤੋਂ ਉਹਨਾਂ ਨੂੰ ਦੂਰ ਰੱਖਿਆ ਜਾਵੇ, ਤਾਂ ਕਿ ਅਸੀਂ ਆਪਦੀ ਬਰਾਦਰੀ ਦੇ ਇਹ ਜਿਹੜੇ ਇੱਕ ਉਪਰਾਲੇ ਕਰ ਰਹੇ ਹਾਂ ਕਿ ਆਪਦੇ ਸਮਾਜ ਨੂੰ ਉੱਪਰ ਚੁੱਕਣ ਵਾਸਤੇ, ਨਾ ਕਿ ਅਸੀਂ ਇਹ ਕੋਈ ਰਾਜਨੀਤਿਕ ਨਾ ਕੋਈ ਹੋਰ ਹੈ, ਇਹਦੇ 'ਚ ਅਸੀਂ ਆਪਣੀ ਬਰਾਦਰੀ ਦੇ ਹੋਰ ਵੀ ਸਾਡੇ ਕਈ ਕੁਰੀਤੀਆਂ ਹਨ ਜਿਨ੍ਹਾਂ ਨੂੰ ਦੂਰ ਕਰਨ ਵਾਸਤੇ ਉਹਦੇ 'ਚ ਅਸੀਂ ਲਾਮਬੰਦ ਕੀਤਾ ਹੈ। ਜਾ ਕੇ ਪਿੰਡਾਂ 'ਚ ਮੀਟਿੰਗਾਂ ਕਰਾਈਆਂ ਨੇ ਕਿ ਤੁਸੀਂ ਸਾਡਾ ਸਹਿਯੋਗ ਦਿਓ, ਸਾਡੇ ਨਾਲ ਚੱਲੋ ਤੇ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ ਸਰਕਾਰ ਨੂੰ ਪਤਾ ਲੱਗੇ ਕਿ ਇਹ ਆਪਣੀਆਂ ਮੰਗਾਂ ਵਾਸਤੇ ਜੋ ਅਨੁਸੂਚਿਤ ਜਾਤੀ 'ਚ ਅਸੀਂ ਆਉਂਦੇ, ਜਿਵੇਂ ਕਾਮਰੇਡ ਸਾਹਿਬ ਨੇ ਦੱਸਿਆ ਕਿ ਸਾਡਾ 25% ਕੋਟਾ ਸਾਨੂੰ ਦਿੱਤਾ ਹੋਇਆ ਹੈ, ਜੋ ਕਿ ਸਾਡਾ 34% ਬਣਦਾ ਹੈ। ਸਾਡੇ ਮੁਕਤ ਜਾਤੀ ਦੇ ਸਰਟੀਫਿਕੇਟ ਬੰਦ ਕੀਤੇ ਸਰਕਾਰ ਨੇ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਮੁਕਤ ਜਾਤੀ ਦੇ ਸਰਟੀਫਿਕੇਟ ਦੁਬਾਰਾ ਬਹਾਲ ਕੀਤੇ ਜਾਣ ਤੇ ਸਾਡੇ ਉਹ ਬਣਾਏ ਜਾਣ, ਤਾਂ ਕਿ ਸਾਡੇ ਬੱਚਿਆਂ ਨੂੰ ਨੌਕਰੀਆਂ 'ਚ ਹੋਰ ਵੀ ਸਹੂਲਤਾਂ ਮਿਲ ਸਕਣ।
ਠੀਕ ਹੈ ਜੀ, ਘੁਬਾਇਆ ਦਾ, ਘੁਬਾਇਆ ਜੀ।
ਆਓ ਜੀ, ਘੁਬਾਇਆ ਸਾਹਿਬ।
ਘੁਬਾਇਆ ਜੀ।
ਇੱਧਰ ਲਾਓ ਚਿੜੀ ਜੀ।
ਆਓ ਜੀ ਇੱਧਰ ਜੀ। ਆਓ ਜੀ, ਆਓ।
ਦੂਜੇ ਸਮਾਜ ਦਾ ਵੀ ਸਰ, ਸਮਾਜ
ਆਓ ਜੀ, ਤੇਰੀ ਫਿਲਮ ਬਣਾਈ।
ਸਾਡੀ ਬਰਾਦਰੀ ਦਾ ਸੰਬੰਧ ਸਰ, ਸਾਡਾ ਅੱਜ ਕੋਈ
ਮੈਂ ਕਿਤੇ ਖੜਾ ਠਹਿਰ ਕੇ ਕਰਦਾ ਫੋਨ, ਮੈਂ ਠਹਿਰ ਕੇ ਕਰਦਾ ਫੋਨ।
ਹਾਂਜੀ ਐਮਪੀ ਸਾਹਿਬ, ਅੱਜ ਦੀ ਪ੍ਰੋਗਰਾਮ ਤੁਹਾਡਾ ਕੀ ਕਹਿਣਾ ਹੈ ਜੀ?
ਅੱਜ ਸਾਡੇ ਰਾਏ ਸਿੱਖ ਬਰਾਦਰੀ ਦੇ 2007 ਵਿੱਚ ਜਦੋਂ ਐਸਸੀ ਕੈਟਾਗਰੀ ਦੇ ਵਿੱਚ ਆਏ ਸੀ ਤੇ 2007, 30 ਅਗਸਤ 2007 ਨੂੰ ਸੀ, ਉਹ ਦਿਨ ਅਸੀਂ ਹਰ ਸਾਲ ਜਿਹੜਾ ਉਦੋਂ ਤੋਂ ਮਨਾਉਂਦੇ ਆ ਰਹੇ। ਅੱਜ ਉਸੇ ਤਹਿਤ ਹੰਸਾ ਸਿੰਘ ਜੀ ਦੀ ਸਾਡੇ ਰਾਏ ਸਿੱਖ ਸੁਧਾਰ ਸਭਾ ਦੇ ਪ੍ਰਧਾਨ ਦੀ ਪ੍ਰਧਾਨਗੀ ਹੇਠ ਅੱਜ ਇੱਥੇ ਫੰਕਸ਼ਨ ਰੱਖਿਆ ਗਿਆ ਸੀ ਤੇ ਉਸ ਵਿੱਚ ਸਾਰੇ ਅਸੀਂ ਇਕੱਠੇ ਹੋਏ ਹਾਂ ਕਿ ਰਾਏ ਸਿੱਖ ਬਰਾਦਰੀ ਜਿਹੜੀਆਂ ਕੋਈ ਕੁਰੀਤੀਆਂ ਪਾਈਆਂ ਜਾਂਦੀਆਂ, ਕੋਈ ਨਸ਼ਾ ਹੈ, ਕੋਈ ਹੋਰ ਹੈ, ਉਹ ਸਾਰਾ ਅਸੀਂ ਸਾਰੀ ਪਾਰਟੀਆਂ ਦੇ ਸਾਰੇ ਆਗੂ ਸੀ, ਕੋਈ ਪੋਲੀਟੀਕਲ ਸਟੇਜ ਨਹੀਂ ਸੀ, ਇਹ ਤੇ ਇੱਕ ਸੁਧਾਰ ਦੀ ਸੀ, ਸਮਾਜ ਦੇ ਸੁਧਾਰ ਵਾਸਤੇ, ਰਾਏ ਸਿੱਖ ਸਮਾਜ ਦੇ ਸੁਧਾਰ ਵਾਸਤੇ ਸੀ, ਜਿਹਦੇ ਸਾਰਿਆਂ ਨੇ ਇਕੱਠੇ ਹੋ ਕੇ ਮਾਤਾ ਨਹਿਰਾਂ ਵਾਲੀ ਦੇ ਆਸ਼ੀਰਵਾਦ ਵੀ ਲਿਆ ਤੇ ਸਾਰੇ ਇਕੱਠੇ ਹੋ ਕੇ ਇਸ ਨੂੰ ਜਿਹੜੇ 2007 ਤੋਂ ਇੰਪਰੂਵਮੈਂਟ ਕਰ ਸਕੀਏ ਤੇ ਲੋਕਾਂ ਨੂੰ ਅੱਗੇ ਚੰਗੇ ਰਸਤੇ ਪਾ ਸਕੀਏ।
ਸਰ, ਮੁੱਖ ਏਜੰਡਾ ਕੀ ਰਿਹਾ ਜੀ ਮੀਟਿੰਗ?
ਮੁੱਖ ਏਜੰਡਾ ਤੇ ਜੀ ਸਾਡੇ ਐਸਸੀ ਕੈਟਾਗਰੀ ਦੇ ਜਿਹੜੀ ਸਾਨੂੰ ਰੁਤਬਾ ਮਿਲਿਆ ਸੀ, ਉਸ ਨੂੰ ਅਸੀਂ ਕਿਵੇਂ ਉਹਦੇ 'ਚ ਫਾਇਦਾ ਲੈ ਸਕਦੇ ਹਾਂ ਤੇ ਕਿਵੇਂ ਸਮਾਜ ਨੂੰ ਸੁਧਾਰ ਸਕਦੇ ਹਾਂ, ਜਾਂ ਸਾਡੀਆਂ ਹੋਰ ਜਿਹੜੀਆਂ ਵਿਮੁਕਤ ਜਾਤੀ ਦੇ ਵਿੱਚ ਸਾਡੀ ਕਾਸਟ ਦਾ ਜਿਹੜਾ ਨਾਂ ਹੈ ਉਹ ਚੱਲ ਰਿਹਾ, ਉਹਦੇ ਵਾਸਤੇ ਸਰਟੀਫਿਕੇਟ, ਇਹ ਵਿਚਾਰਾਂ ਜਿਹੜੀਆਂ ਸਾਰੀਆਂ ਸਾਂਝੀਆਂ ਕੀਤੀਆਂ ਤਾਂ ਕਿ ਆਉਣ ਵਾਲੇ ਟਾਈਮ 'ਚ ਇਹਨੂੰ ਅਸੀਂ ਹਾਸਲ ਕਰ ਸਕੀਏ।
ਇੱਕ ਨਾ ਬਹੁਤ ਵੱਡਾ ਮੁੱਦਾ ਜੀ, ਜਿਹੜਾ ਜ਼ਮੀਨ ਦਾ, ਜਿਹੜਾ ਬਾਰਡਰ ਪੱਟੀ ਤੇ ਕੱਚੀਆਂ ਕੀਤੀਆਂ ਗਈਆਂ ਸੀ ਪਹਿਲਾਂ।
ਉਹਦੇ ਵਿੱਚ ਅਮੈਂਡਮੈਂਟ ਕਰਕੇ ਸਟੇਟ ਗੌਰਮੈਂਟ ਜਿਹੜਾ ਉਹ ਲਿਆ ਸਕਦੀ ਹੈ ਤੇ ਇਹਨਾਂ ਨੂੰ ਦੁਬਾਰਾ ਹੱਕ ਜਿਹੜੀ ਦੇ ਸਕਦੀ ਹੈ। ਹੁਣ ਸਟੇਟ ਗੌਰਮੈਂਟ ਦੇ ਸਾਡੇ ਲੀਡਰ ਬੈਠੇ ਸੀ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਇਹ ਤੁਹਾਡਾ ਮੈਟਰ ਹੈ, ਤੁਸੀਂ ਆਪਦੀ ਸਰਕਾਰ ਤੋਂ ਜਿਹੜਾ ਕਰਵਾ ਕੇ ਦਿਓ, ਨਹੀਂ ਤੇ ਫਿਰ 2027 ਸਾਡੀ ਸਰਕਾਰ ਆ ਜਾਣੀ ਹੈ, ਕਾਂਗਰਸ ਦੀ ਸਰਕਾਰ, ਤੇ ਅਸੀਂ ਉਦੋਂ ਕਰਾਵਾਂਗੇ, ਕੋਈ ਰਹਿਣ ਨਹੀਂ ਦਿਆਂਗੇ।
ਸਰ, ਰਾਏ ਸਿੱਖ ਬਰਾਦਰੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਰਾਏ ਸਿੱਖ ਬਰਾਦਰੀ ਨੂੰ ਨਸ਼ਿਆਂ ਤੋਂ ਰਹਿਤ ਐਜੂਕੇਸ਼ਨ ਲੈਣ ਲਈ ਤੇ ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਪੜ੍ਹਾਈ ਦਿਵਾਉਣ ਲਈ, ਤਾਂ ਕਿ ਰਿਜ਼ਰਵੇਸ਼ਨ ਦਾ ਜਿਹੜਾ ਅਸੀਂ ਉਹ ਲਾਭ ਲੈ ਸਕੀਏ। ਤੇ ਜੇ ਅਸੀਂ ਬੱਚੇ ਸਾਡੇ ਜ਼ਿਆਦਾ ਪੜ੍ਹੇ ਲਿਖੇ ਹੋਣਗੇ, ਵਧੀਆ, ਸਾਨੂੰ ਇਹਦਾ ਲਾਭ ਮਿਲ ਸਕਦਾ ਹੈ। ਉਹ ਅਸੀਂ ਕੋਸ਼ਿਸ਼ ਪੂਰੀ ਕਰਾਂਗੇ।
ਧੰਨਵਾਦ। ਧੰਨਵਾਦ। ਤਾਂ ਇਹ ਸਨ ਸ਼ੇਰ ਸਿੰਘ ਬਾਇਆ, ਜੋ ਕਿ ਮੈਂਬਰ ਆਫ ਪਾਰਲੀਮੈਂਟ ਫਿਰੋਜ਼ਪੁਰ ਤੋਂ ਜਿੱਤੇ ਹਨ। ਤਾਂ ਉਹਨਾਂ ਨੇ ਕਿਹਾ ਬਾਰਡਰ ਪੱਟੀ ਜਿਹੜੇ ਮੁੱਦੇ ਪਾਰਲੀਮੈਂਟ 'ਚ ਉਠਾਏ ਜਾਣਗੇ। ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24 ਤੋਂ ਲਾਈਵ ਤਸਵੀਰਾਂ ਮਾਤਾ ਨਹਿਰਾਂ ਵਾਲੇ, ਜਿੱਥੇ ਮੇਲਾ ਲੱਗਦਾ ਹੈ, ਉੱਥੇ ਅੱਜ ਰਾਏ ਸਿੱਖ ਸਮਾਜ ਦੀ ਮੀਟਿੰਗ ਹੋਈ ਹੈ। ਤਾਂ ਬੜੀ ਵੱਡੀ ਤਾਦਾਦ ਦੇ ਵਿੱਚ ਮੀਟਿੰਗ ਹੋਈ ਹੈ। ਤਾਂ ਆਓ ਬਾਈਟ ਤੁਹਾਨੂੰ ਹੋਰ ਸੁਣਾਉਂਦੇ ਹਾਂ।
ਔਰ ਉਹਨਾਂ ਦੇ ਨਾਲ ਸਾਡਾ ਜਿੰਨਾ ਵੀ ਭਾਈਚਾਰਾ ਉਸ ਵਕਤ ਦੇ ਬੁੱਧੀਜੀਵੀ, ਜਿਨ੍ਹਾਂ ਸਾਰੇ ਸਾਡੇ ਵੀਰਾਂ ਨੇ ਇਸ ਵਿੱਚ ਯੋਗਦਾਨ ਪਾਇਆ। ਔਰ 2007 ਤੋਂ ਬਾਅਦ ਅਸੀਂ ਆਪਣੇ ਭਾਈਚਾਰੇ ਦੀ ਤਰੱਕੀ ਵਾਸਤੇ, ਸਾਡੇ ਭਾਈਚਾਰੇ ਨੂੰ ਜੋ ਤਰੱਕੀ ਵੀ ਮਿਲੀ ਹੈ, ਜਿਹਦੇ ਵਿੱਚ ਮੈਂ ਸਮਝਦਾ ਮਾਸਟਰ ਵੀ ਬਹੁਤ ਵਧੀਆ ਲੱਗੇ ਨੇ ਸਾਡੇ, ਹੋਰ ਪੁਲਿਸ ਵਿੱਚ ਵੀ, ਹੋਰ ਸਾਰੇ ਮਹਿਕਮਿਆਂ ਵਿੱਚ ਜਿਸ ਤਰ੍ਹਾਂ ਸਾਨੂੰ ਐਸਸੀ ਵਿੱਚ ਸਾਡਾ ਨਾਂ ਦਰਜ ਹੋਣ ਕਰਕੇ ਸਾਨੂੰ ਨੌਕਰੀਆਂ ਮਿਲੀਆਂ ਨੇ ਔਰ ਅਜੇ ਕਈ ਚੀਜ਼ਾਂ ਤੋਂ ਅਸੀਂ ਵਾਂਝੇ ਹਾਂ, ਲੇਕਿਨ ਇਹ ਹਰ ਸਾਲ ਅਸੀਂ ਮਨਾਉਣਾ ਹੀ ਹੈ। ਇਹਦੀ ਰਹਿਨੁਮਾਈ ਜਿਹੜੀ, ਇਹਦੀ ਜਿਹੜੀ ਰੂਪਰੇਖਾ ਹੈ, ਉਹ ਕਾਮਰੇਡ ਹੰਸਾ ਜੀ ਕਰ ਰਹੇ ਨੇ, ਤੇ ਰਾਏ ਸਿੱਖ ਸਮਾਜ ਸੁਧਾਰ ਸਭਾ ਦੇ ਪ੍ਰਧਾਨ ਨੇ, ਔਰ ਉਤੋਂ ਕਮਾਨ ਜੋ ਗੁਰਦੀਪ ਸਿੰਘ ਬੜਵਾਲ ਜੀ ਦੀ ਚੱਲ ਉਹਨਾਂ ਦੇ ਗੁਰਦੀਪ ਸਿੰਘ ਬੜਵਾਲ ਦੀ ਜੀਵਨੀ ਤੇ ਅੱਜ ਜੋ ਫਿਲਮ ਰਿਲੀਜ਼ ਕੀਤੀ ਗਈ, ਬਹੁਤ ਵਧੀਆ।
ਅੱਜ ਫਿਲਮ ਵੀ ਰਿਲੀਜ਼ ਕੀਤੀ ਗਈ
ਉਹਨਾਂ ਨੇ ਜਿੱਥੇ ਆਪਣੇ ਪਾਸੇ ਜਾ ਕੇ ਦੂਸਰੇ ਮੁਲਕਾਂ ਵਿੱਚ ਵੀ ਕੰਮ ਕੀਤਾ ਔਰ ਬਹੁਤ ਵਧੀਆ ਉਹਨਾਂ ਨੇ ਆਪਣੀ ਸੇਵਾ ਨਿਭਾਈ ਹੈ। ਔਰ ਸਾਡੇ ਭਾਈਚਾਰੇ ਨੂੰ ਜੋ ਉਹਨਾਂ ਨੇ ਇਸ ਜਿਹੜੀ ਉਹਨਾਂ ਨੇ ਫਿਲਮ ਰਿਲੀਜ਼ ਕੀਤੀ ਹੈ, ਉਹਦੇ 'ਚ ਉਹਨਾਂ ਨੇ ਸੇਧ ਦਿੱਤੀ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚੇ ਵੀ ਇਸੇ ਤਰ੍ਹਾਂ ਤਰੱਕੀ ਕਰਨ ਔਰ ਵਧੀਆ ਢੰਗ ਨਾਲ ਕਰਨ। ਔਰ ਇਹ ਅਸੀਂ ਹਰ ਸਾਲ ਹੀ ਜੋ ਸੰਮੇਲਨ ਕਰਦੇ ਰਹਾਂਗੇ ਔਰ ਭਾਈਚਾਰੇ ਨੂੰ ਜਿਹੜੀ ਹੈ ਅਸੀਂ ਪੜ੍ਹਾ ਕੇ, ਮੋਟੀਵੇਟ ਕਰਕੇ ਰਾਜਨੀਤੀ ਵਿੱਚ ਵੀ ਹੋਰ ਆਵਦੇ ਨੌਜਵਾਨ ਮੁੰਡਿਆਂ ਨੂੰ ਅਸੀਂ ਉਮੀਦ ਕਰਾਂਗੇ ਉਹਨਾਂ ਤੋਂ ਕਿ ਉਹ ਸੇਧ ਦੇਣ, ਜਿਹੜੇ ਸਾਡੇ ਹੋਰ ਵੀ ਨਵੇਂ ਮੁੰਡੇ ਐਮਐਲਏ ਬਣ ਸਕਣ, ਕੋਈ ਨਵੀਂ ਜਗ੍ਹਾ ਤੇ ਪਹੁੰਚ ਸਕਣ।
ਜੀ, ਧੰਨਵਾਦ।
ਜਿਹੜੇ ਸਾਹਿਬ, ਇਹ ਰਾਏ ਸਿੱਖ ਸੰਮੇਲਨ ਹੋਰ ਵੀ ਕਰਵਾਏ ਜਾਣਗੇ, ਇੱਕੋ ਹੀ ਸਾਲ ਵਿੱਚ ਇੱਕ ਹੀ ਹੁੰਦਾ ਜੀ?
ਸਾਲ ਵਿੱਚ ਇੱਕ ਵਾਰੀ ਹੋਏਗਾ ਸੰਮੇਲਨ, ਕਿਉਂਕਿ ਪਿਛਲੀ ਵਾਰੀ ਕਰੋਨਾ ਸੀ, ਪਿਛਲੀ ਵਾਰੀ ਸਾਡੇ ਜਿਹੜਾ ਫਲੱਡ ਆਉਣ ਕਰਕੇ ਸੰਮੇਲਨ ਨਹੀਂ ਹੋਏ ਸੀ ਔਰ ਉਦੋਂ ਵੀ ਅਸੀਂ ਛੋਟੇ ਛੋਟੇ ਜਿਹੜੇ ਬਾਅਦ ਵਿੱਚ ਜਿਸ ਤਰ੍ਹਾਂ ਪ੍ਰੋਗਰਾਮ ਕੀਤੇ ਸੀ, ਪਰ ਉਹ ਜਿਸ ਤਰ੍ਹਾਂ ਇਹ ਕੀਤਾ ਹੈ ਉਸ ਤਰ੍ਹਾਂ ਨਹੀਂ ਕਰ ਸਕੇ ਸੀ। ਆਉਣ ਵਾਲਾ ਸਮਾਂ ਹੁਣ ਅਗਲੀ ਰੂਪਰੇਖਾ ਨਵੇਂ ਜਗ੍ਹਾ ਤੇ ਮਿੱਥੀ ਜਾਣੀ।
ਧੰਨਵਾਦ।
ਮਿਹਰਬਾਨੀ।
ਤਾਂ ਇਹ ਸਨ ਪੂਰਨ ਚੰਦ ਮਜੀਠੀਆ ਦੇ ਤੁਸੀਂ ਵਿਚਾਰ ਸੁਣੇ ਹੋ। ਤਾਂ ਇਸ ਤੋਂ ਪਹਿਲਾਂ ਮੈਂਬਰ ਆਫ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ, ਜੋ ਕਿ ਫਿਰੋਜ਼ਪੁਰ ਤੋਂ ਜਿੱਤੇ ਨੇ, ਉਹਨਾਂ ਕਿਹਾ ਕਿ ਰਾਏ ਸਿੱਖ ਸਮਾਜ ਬਾਰੇ ਮੈਂ ਜਿੰਨਾ ਹੋ ਸਕਾ ਵੱਧ ਚੜ੍ਹ ਕੇ ਕਰਾਂਗਾ। ਔਰ ਜਿਹੜਾ ਇੱਕ ਮਸਲਾ ਬੜਾ ਵੱਡਾ ਹੈ ਜ਼ਮੀਨ ਦਾ, ਬਾਰਡਰ ਪੱਟੀ ਤੇ ਜਿਹੜੇ ਜ਼ਮੀਨਾਂ ਕੱਚੀਆਂ ਹੋ ਗਈਆਂ ਨੇ, ਪਹਿਲਾਂ ਪੱਕੀਆਂ ਹੋਈਆਂ ਸੀ, ਬਾਅਦ ਚ ਕੱਚੀਆਂ ਹੋ ਗਈਆਂ, ਉਹ ਵੀ ਮੈਂ ਪਾਰਲੀਮੈਂਟ ਦੇ ਵਿੱਚ ਉਠਾ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ 24 ਤੇ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਫਾਲੋ ਜ਼ਰੂਰ ਕਰ ਦਿਓ।